ਪੱਠੇ 9:30 ਹੋ ਗਏ, ਘੰਟਾ ਲੱਗੂ ਘੱਟੋ ਘੱਟ ਵੱਢਣ ਨੂੰ ਪੱਠੇ।
ਹਾਂ।
ਓ ਬੱਲੇ।
ਹਾਂ, ਕਿਵੇਂ ਆ?
ਠੀਕ ਆ, ਠੀਕ ਆ।
ਅੱਧਾ ਦੁਪਹਿਰਾ ਕਰੀ ਬੈਠਾ ਪੱਠਿਆਂ ਨੂੰ।
ਕਾਹਦਾ ਯਾਰ, ਟਾਈਮ ਬਹੁਤ ਲੱਗ ਜਾਂਦਾ ਵੱਢਣ ਨੂੰ ਪੱਠੇ ਯਾਰ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਨਾ ਬਈ ਮੁੰਡਾ ਵਿਆਹੁਣਾ ਹੋਵੇ ਤੇ ਪੱਠੇ ਲਿਆਉਣੇ ਹੋਣ, ਇਹਦੇ 'ਚ ਦੇਰ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਟੱਕਰਾਂ ਤੇ ਟਿੱਚਰਾਂ ਹੀ ਆ।
ਪਹਿਲਾਂ ਤਾਂ ਮੈਨੂੰ ਐਂ ਦੱਸ, ਇਹ ਗੱਲ ਤੈਨੂੰ ਕਹੀ ਕਿਹੜੇ ਸਿਆਣੇ ਨੇ?
ਤੇ ਤੈਨੂੰ ਕੀ ਲੱਗਦਾ ਯਾਰ, ਮੈਂ ਐਡੀ ਉਮਰ ਦੇ ਵਿੱਚ ਹਜੇ ਸਿਆਣਾ ਹੀ ਨਹੀਂ ਹੋਇਆ? ਆ ਘੰਟਾ ਹੋ ਗਿਆ ਮੈਨੂੰ ਵੱਢੀ ਜਾਂਦੇ ਨੂੰ, ਹਜੇ ਮੈਂ ਪੱਠੇ ਹੋਰ ਤਿੰਨ ਚਾਰ ਪੰਡਾਂ ਵੱਢਣੀਆਂ, ਘੰਟਾ ਮੈਂ ਹੋਰ ਲਾਉਂ ਹੈਂ।
ਉਹ ਸਿਆਣਾ ਤਾਂ ਆਪੇ ਆ। ਤੇ ਜੇ ਤੈਨੂੰ ਮੈਂ ਕੋਈ ਜੁਗਾੜ ਹੀ ਇਹੋ ਜਿਹੀ ਦੀ ਦੱਸ ਪਾ ਦਿਆਂ।
ਨਹੀਂ, ਜੁਗਾੜ ਨੂੰ ਹੁਣ ਤੂੰ ਮੈਨੂੰ ਕੀ ਮੰਤਰ ਦੱਸ ਦੇਂਗਾ ਇਹ ਜਿਹਾ?
ਮੰਤਰ ਤੈਨੂੰ ਮੈਂ ਐਡਰੈਸ ਦੇ ਦੂੰ ਬੰਦੇ ਦਾ, ਤੇ ਇਹੋ ਜਿਹਾ ਸਿਸਟਮ ਬਣਾਇਆ ਹੋਇਆ ਤੇ ਮਿੰਟਾਂ ਪੰਜਾਂ 'ਚ ਪੱਠੇ ਲਵੇਟ ਕੇ ਘਰੇ।
ਹਾਂ, ਇਹੋ ਜਿਹੇ ਜੁਗਾੜ ਯਾਰ ਆਮ ਤੌਰ ਤੇ ਨਾ ਫੇਲ ਹੀ ਹੁੰਦੇ ਆ, ਮੈਂ ਇਹ ਗੱਲ ਦੇਖੀ ਆ।
ਜਮਾਂ ਫੇਲ ਨਹੀਂ, ਪੂਰਾ ਕਾਮਯਾਬ ਆ।
ਫਿਰ ਇਹੋ ਜਿਹੇ ਜੁਗਾੜ ਮਹਿੰਗੇ ਬਹੁਤ ਪੈ ਜਾਂਦੇ।
ਮਹਿੰਗਾ ਵੀ ਹੈ ਨਹੀਂ। ਤੂੰ ਜਾ ਸਹੀ, ਅੱਜ ਤੈਨੂੰ ਐਡਰੈਸ ਦੇ ਦਿੰਨਾ, ਤੂੰ ਜਾ, ਤੇ ਜੇ ਤੂੰ ਨਾ ਲੈ ਕੇ ਮੁੜੇ ਤਾਂ ਮੈਨੂੰ ਕਹਿ ਦੀ।
ਹਾਂ ਹਾਂ, ਲੈ ਮਤਲਬ ਆ ਜਿਹੜਾ ਕੰਮ ਮੈਨੂੰ ਘੰਟੇ 'ਚ ਹੁੰਦਾ ਤੇ ਮੇਰੀ ਢੂਈ ਹੋਈ ਪਈ ਆ ਬਿੰਗੀ, ਤੇ ਇਹ ਕੰਮ ਮੇਰਾ 5 ਮਿੰਟਾਂ 'ਚ ਹੋ ਜਾ ਕਰੂ,
ਹਾਂ, ਮੈਂ ਨਾ 5 ਮਿੰਟਾਂ 'ਚ ਤੂੰ ਆ ਕੇ ਬਸ ਉਹਦੇ ਕਹਿਣ ਨੂੰ ਗੱਡੀ ਖੜਾਈ ਤੇ ਚੱਲ ਪੱਠੇ ਵੱਢੇ।
ਮੰਤਰ ਵਾਲਾ ਕੰਮ ਹੀ ਆ।
ਹਾਂ, ਲੱਦਣ ਵਾਲੀ ਟੈਨਸ਼ਨ ਆ।
ਚੱਲ ਫਿਰ ਮੈਨੂੰ ਦੇ ਨੰਬਰ। ਹੈਂ, ਤੇ ਮੈਂ
ਨੰਬਰ ਲੈ ਲਾ ਤੇ ਅੱਜ ਜਾ ਉਹਨਾਂ ਕੋਲੇ, ਤੂੰ ਦੇਖ ਕੇ ਨਜ਼ਾਰਾ ਤਾਂ ਦੇਖੀ ਵੱਜਦਾ।
ਬਸ ਠੀਕ ਆ। ਤੇ ਲੈ ਵੀ ਮੈਨੂੰ ਸ਼ੱਕ ਪੈਂਦੀ ਜਗ੍ਹਾ ਤੇ ਤਾਂ ਮੈਂ ਸਹੀ ਤੇ ਹੀ ਪਹੁੰਚ ਗਿਆ ਯਾਰ। ਬਾਣ ਤਾਂ ਚੰਗਾ ਚੱਟਿਆ ਪਿਆ ਯਾਰ ਆਹ। ਬਾਈ ਸਤਿ ਸ੍ਰੀ ਅਕਾਲ। ਤੇਰਾ ਕੰਮ ਦੇ ਨਾ, ਤੂੰ ਕੰਮ ਨਾ ਰੋਕ, ਕੰਮ ਨਾ ਰੋਕ ਬਿੰਦ, ਤੇਰਾ ਕੰਮ ਵੀ ਦੇਖਾਂਗੇ, ਪਰ ਮੈਨੂੰ ਕਿਹੜਾ ਯਾਰ ਦੇਖ ਲੈਣ ਦੇ। ਮੈਂ ਆਮ ਤੌਰ ਤੇ ਯਾਰ ਦੇਖੇ ਆ ਯਾਰ ਸਫਾਈ ਸਫੂਈ ਬੜੀ ਚੰਗੀ ਆ। ਲੈ ਹੈਂ, ਚੱਟਿਆ ਪਿਆ ਹੈਂ, ਆ ਬਾਣ ਇਹਦਾ ਹੀ ਵੱਢਿਆ ਲੈ ਸਾਰਾ, ਆਹ ਦੇਖ ਲੈ ਯਾਰ। ਨਿੱਕੇ ਪੱਠੇ ਆਏ ਕੋਈ ਵੱਢਦਾ, ਕੌਣ ਵੱਢਦਾ ਹੁੰਦਾ ਨਿੱਕੇ ਪੱਠੇ? ਲੈ ਲੈ ਧਲੀਰੇ ਪਾਉਂਦਾ ਜਾਂਦਾ, ਦੇਖ ਤਾਂ ਸਹੀ। ਲੈ ਬਾਈ ਰੋਕੇਗਾ ਬਿੰਦ ਕਾ? ਰੋਕ ਲਾ, ਰੋਕ ਲਾ।
ਯਾਰ ਪੱਠੇ ਯਾਰ ਵੱਡੇ ਤਾਂ ਵੱਢਦੇ ਦੇਖੇ ਸੀ, ਆ ਨਿੱਕੇ ਪੱਠੇ ਵੱਢਣ ਵਾਲਾ ਯਾਰ ਜੁਗਾੜ ਮੈਂ ਪਹਿਲੀ ਵਾਰੀ ਦੇਖਿਆ ਯਾਰ। ਹੈਂ, ਕੋਈ ਪਹਿਲੀ ਵਾਰ ਲਿਆ ਜ਼ਿੰਦਗੀ ਦੇ ਵਿੱਚ ਇਹ?
ਹਾਂਜੀ ਹਾਂ, ਇਹ ਪਹਿਲਾਂ ਇੱਕ ਰੀਪਰ ਹੋਰ ਲਿਆ ਸੀ ਬਾਈ ਜੀ, ਜਿਹੜਾ ਆਪਣੇ 735 ਟਰੈਕਟਰ ਸੀ ਮੇਰੇ ਲਵੇ, ਉਹਦੇ ਮੂਹਰੇ ਲਗਵਾਇਆ ਸੀ ਆਪਾਂ ਪਟਿਆਲਾ ਰੀਪਰ, ਮਾਨਸਾ ਸਾਈਡ ਤੋਂ ਲਵਾ ਕੇ ਲਿਆਇਆ ਸੀਗਾ।
ਹਾਂ ਹਾਂ ਹਾਂ।
ਉਹਦੇ ਵਿੱਚ ਕੀ ਥੋੜ੍ਹੀਆਂ ਦਿੱਕਤਾਂ ਵੀ ਆਈਆਂ, ਵੈਸੇ ਚੱਲ ਆਪਾਂ ਮਾੜਾ ਨਹੀਂ ਕਹਾਂਗੇ, ਕੰਮ ਤਾਂ ਉਹਨੇ ਕੋਈ ਕਰਿਆ।
ਹੂੰ ਹੂੰ
ਉਹ ਬਾਜਰੇ ਵਾਸਤੇ, ਮੱਕੀ ਵਾਸਤੇ ਤਾਂ ਵਧੀਆ ਸੀਗਾ।
ਹੂੰ
ਆਹ ਜਿਹੜਾ ਆਪਾਂ ਬਰਸੀਮ ਵੱਢਦੇ ਹਾਂ ਜਾਂ ਸਰ੍ਹੋਂ ਵੱਢਦੇ ਹਾਂ ਜਾਂ ਆਪਣੇ ਆਹ ਜਮੀ ਹੋ ਗਈ, ਉਹ ਨਹੀਂ ਵੱਢਦਾ ਉਹ।
ਹੂੰ ਹੂੰ। ਉਹ ਮੈਨੂੰ ਮੇਰੇ ਵੱਡੇ ਬਾਈ ਨੇ ਆਖਿਆ ਸੀ, ਕਹਿੰਦਾ ਯਾਰ ਛੋਟੇ ਪੱਠੇ ਵੱਢਦਾ।
ਹਾਂਜੀ ਹਾਂ,
ਮੈਂ ਕਿਹਾ ਯਾਰ ਛੋਟੇ ਪੱਠੇ ਵੱਢਣ ਲਈ ਜੁਗਾੜ ਨਹੀਂ ਦੇਖਿਆ ਮੈਂ।
ਮੈਨੂੰ ਵੀਰੇ ਹੋ ਗਏ ਨੂੰ 15-20 ਦਿਨ ਲਿਆਂਦੇ ਨੂੰ।
ਹਾਂ,
ਮੈਂ YouTube ਤੇ ਵੀਡੀਓ ਦੇਖੀ ਸੀ,
ਨਹੀਂ ਤੂੰ 15-20 ਦਿਨਾਂ ਚ ਮਤਲਬ ਤੂੰ ਆਪਦੇ ਪੱਠੇ ਵੱਢਦਾ ਕਿਰਾਏ ਕਰੂਏ ਤੇ?
ਕਿਰਾਏ ਤੇ ਹੀ ਵੱਢਦਾ ਵੀਰੇ ਮੈਂ, ਤੇ ਆਪਦਾ ਮੇਰੇ ਕੋਲੇ ਮੰਨ ਕੇ ਚੱਲ 60 ਤੋਂ 70 ਬੈੜੀਆਂ ਨੇ ਮੇਰੇ ਲਵੇ।
ਹਾਂ ਹਾਂ
ਪਹਿਲਾਂ ਮੇਰੇ ਕੋਲ ਰੱਖੇ ਹੁੰਦੇ ਸੀ 4 ਬੰਦੇ, ਉਹਨਾਂ ਨੂੰ ਸਵੇਰੇ ਭੇਜ ਦਿੰਦੇ ਸੀ, ਸ਼ਾਮ ਤੱਕ ਪੱਠੇ ਲੈ ਕੇ ਹੀ ਮੁੜਦੇ ਸੀਗੇ।
ਹਾਂ ਹਾਂ।
ਹੁਣ ਮੈਂ ਆਪ ਹੀ ਚਲਾ ਲੈਂਦਾ, ਮੈਂ 25 ਮਿੰਟਾਂ ਦੇ ਵਿੱਚ ਵਿੱਘਾ ਖੰਡ ਵੱਢ ਦਿੰਦਾ।
ਅੱਛਾ।
ਹਾਂ, ਚੱਕ ਕੇ ਆਪ ਹੀ ਲੈ ਜਾਂਦੇ ਨੇ ਮੇਰੇ ਲੇਬਰ ਵਾਲੇ ਬੰਦੇ, ਮੈਂ ਇਕੱਲਾ ਵੱਢ ਵੱਢ ਜਾਂਦਾ, 25 ਮਿੰਟਾਂ ਦੇ ਵਿੱਚ ਵਿੱਘਾ ਵੱਢ ਦਿੰਦਾ ਮੈਂ।
ਹਾਂ, ਤੇ ਇਹ ਕਿਰਾਇਆ ਵੀ?
ਹਾਂ, ਜਿਵੇਂ ਮੈਂ ਹੁਣ ਮੰਨ ਕੇ ਚੱਲ ਵੀ ਟਾਲਣ ਵਾਲੇ ਨੇ, ਜਿਵੇਂ ਮਤਲਬ 2-2.5 ਕਿੱਲੇ ਕਿਸੇ ਬਰਸੀਮ ਬੀਜਿਆ ਹੋਇਆ ਟਾਲ ਤੇ ਸੁੱਟਦੇ ਨੇ, ਉਹਨਾਂ ਦਾ ਆਪਾਂ ਵਿੱਚ ਦੀ ਕਿਰਾਏ ਤੇ, ਹਾਂ ਉਹ ਵੀ ਚੱਕਦੇ ਹੀ ਨੇ।
ਹਾਂ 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 ਹਾਂ। ਕਿਰਾਏ ਤੇ ਉਹ ਚੱਕ ਦਿੰਦੇ, ਕਿਸੇ ਨੇ ਚਾਰ ਪਾਉਣਾ।
ਮੱਕੀ ਦਾ ਚਾਰ ਵਾਲੇ ਆ ਮੇਰੇ ਕੋਲ ਬਹੁਤ ਆਰਡਰ ਆਏ ਪਏ ਨੇ।
ਹਾਂ
ਹੁਣ ਮੈਨੂੰ ਆਨੰਦਪੁਰ, ਮੈਂ ਇੱਥੇ ਵੀਡੀਓ ਪਾਤੀ ਇੰਸਟਾਗ੍ਰਾਮ ਤੇ, ਆਨੰਦਪੁਰ ਸਾਈਡ ਤੋਂ ਮੈਨੂੰ ਫੋਨ ਆਈ ਜਾਂਦੇ ਨੇ, ਬਾਈ ਸੱਤ ਸਾਈ ਲੈ ਲਾ, ਆਪਣੇ ਉਹ ਕਣਕ ਬੀਜੀ ਹੋਈ ਆ ਪਾਪੂਲਰਾਂ ਦੇ ਵਿੱਚ।
ਹਾਂ। ਹੂੰ। ਹਾਂ। ਅੱਛਾ,
ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਕੰਮ ਹੀ ਕਰਨਾ, ਬਾਹਰ ਜਾ ਕੇ ਵੀ ਕੈਨੇਡਾ ਅਮਰੀਕਾ ਆਪਾਂ ਕੰਮ ਹੀ ਕਰਦੇ ਹਾਂ, ਇੱਥੇ ਦੇ ਨਾਲ ਹੀ ਚੱਕੀ ਜਾਵਾਂਗੇ ਫੱਟੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕੰਮ ਹੀ ਕਰਦੇ ਆ। ਮਤਲਬ ਇਹਦੇ ਨਾਲ ਕਣਕ ਵੱਢ ਲਓ, ਪੱਠੇ ਵੱਢ ਲਓ, ਨਿੱਕੇ ਪੱਠੇ ਵੱਢ ਲਓ, ਵੱਡੇ ਵੱਢ ਲਓ, ਸਾਰਾ।
ਜਿਹੜਾ ਕੁਛ ਮਰਜ਼ੀ ਵੱਢ ਲਓ ਜੀ, ਮੈਂ ਨਾਲ ਸਾਰਾ ਚਰੀ, ਬਰਸੀਮ, ਬਾਜਰਾ ਬੂਜਰਾ ਸਾਰੇ ਦੀ ਮੈਨੂੰ ਉਹਨਾਂ ਨੇ ਕੰਪਨੀਆਂ ਨੇ ਗਾਰੰਟੀ ਦਿੱਤੀ ਹੈ ਜੀ।
ਹਾਂ। ਨਹੀਂ, ਇਹ ਸਿੱਖ ਕਿੰਨੇ ਕੁ ਦਿਨਾਂ ਚ ਗਿਆ ਸੀ ਚਲਾਉਣਾ?
ਘੰਟੇ ਕੇ ਸਿੱਖ ਗਿਆ ਸੀ ਬਾਈ, ਜਿਵੇਂ
ਮਤਲਬ ਜੇ ਮੈਂ ਲੈ ਜਾਂ ਤੇ ਮੈਨੂੰ ਚਲਾਉਣਾ ਆ ਜਾਊਗਾ ਇਹ?
ਮੈਂ 5 ਮਿੰਟਾਂ 'ਚ ਸਿਖਾ ਦੂੰ ਤੁਹਾਨੂੰ ਬਾਈ, ਕੁਛ ਨਹੀਂ ਹੈਗਾ। ਆਹ ਦੇਖਾ ਗੇਅਰ ਲੱਗੇ ਹੋਏ ਨੇ ਇਹਦੇ ਵਿੱਚ, ਠੀਕ ਆ ਜੀ।
ਆ ਗੇਅਰ ਆ, ਇਹ ਕਿੰਨੇ ਆ ਗੇਅਰ ਇਹਦੇ?
ਇਹਦੇ ਵਿੱਚ 8 ਗੇਅਰ ਨੇ ਜੀ।
8।
ਹਾਂ, 4 ਲੋ ਨੇ, 4 ਹਾਈ ਨੇ ਬਾਈ ਇਹਦੇ ਵਿੱਚ।
ਅੱਛਾ।
ਜਿਵੇਂ ਮੈਨੂੰ ਉਹਨਾਂ ਨੇ ਸਮਝਾਇਆ, ਆਹ ਦੇਖੋ ਆਹ ਤਾਂ ਲੋ ਹੋ ਗਿਆ, ਜਿਵੇਂ ਟਰੈਕਟਰ 'ਚ ਲੋ ਪਾ ਲਿਆ ਤਾਂ ਆਹ ਲੋ 'ਚ ਹੀ ਚੱਲੂਗਾ।
ਹੂੰ ਹੂੰ। ਅੱਛਾ। ਹੂੰ
ਪਹਿਲਾ ਪਾ ਲਓ, ਦੂਜਾ ਪਾ ਲਓ, ਤੀਜਾ ਪਾ ਲਓ, ਬੈਕ ਪਾ ਲਓ।
ਹੂੰ
ਫਿਰ ਜੇ ਕਹਿੰਦਾ ਤੁਸੀਂ ਘਰੇ ਖੇਤ ਜਾਣਾ, ਕੀੜੀ ਦੀ ਚਾਲ ਥੋੜ੍ਹੀ ਜਾਓਗੇ, ਕਹਿੰਦਾ ਫਿਰ ਤੁਸੀਂ ਆਪਣੇ ਵੱਡਾ ਗੇਅਰ ਪਾ ਲਓ, ਫਿਰ ਇਹਦੇ ਵਿੱਚ ਆਪਣਾ ਲੋ ਲੱਗੇ, ਹਾਈ ਲੱਗ ਜਾਂਦਾ ਜੀ।
ਹੂੰ ਹੂੰ। ਅੱਛਾ, ਜੇ ਘਰ ਨੂੰ ਜਾਣਾ ਇਹਨੂੰ ਐਂ ਚਲਾ ਕੇ ਹੀ, ਤੇ ਇਹਦੇ ਮਗਰ ਕੋਈ ਬਹਿਣ ਬੂਹਣ ਨੂੰ ਵੀ ਜੁਗਾੜ ਬਣ ਜਾਂਦਾ?
ਹਾਂ ਹਾਂ, ਸੀਟ ਉਹ ਕਹਿੰਦਾ ਤੁਸੀਂ ਆਪ ਹੀ ਬਣਾ ਲਿਓ, ਕੰਪਨੀ ਵਾਲੇ ਕਹਿੰਦੇ ਕਾਹਨੂੰ ਪੈਸੇ ਲਾਉਣੇ ਹੋ।
ਹੂੰ।
ਉਹਨਾਂ ਨੇ ਮੈਨੂੰ ਬਾਈ ਹੁੱਕ ਲਾ ਕੇ ਦਿੱਤੀ ਆ ਦੇਖ।
ਅੱਛਾ।
ਹਾਂ, ਹੁੱਕ ਲਾਤੀ ਉਹਨਾਂ ਨੇ ਮੈਨੂੰ।
ਹੂੰ
ਉਹ ਕਹਿੰਦੇ ਤੁਸੀਂ ਇੱਕ ਸੀਟ ਜੀ ਬਣਾ ਲਿਓ ਪਿੱਛੇ 2 ਪਹੀਏ ਲਾ ਕੇ ਸਕੂਟਰ ਵਾਲੇ, ਵੀ ਤੁਹਾਨੂੰ ਸਸਤੀ ਪਊਗੀ।
ਹੂੰ ਹੂੰ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਾਈ, ਮੈਂ ਬਣਾ ਲੂੰਗਾ ਉਹ ਤਾਂ। ਮੈਂ ਕਿਹਾ ਮੈਨੂੰ ਮੇਨ ਕੰਮ ਵੀ ਹੁੱਕ ਲਾ ਦਿਓ। ਫਿਰ ਉਹਨਾਂ ਨੇ ਬਾਈ ਉਹਨਾਂ ਨੇ ਫੋਰਮੈਨ ਉੱਥੇ ਵਧੀਆ ਸੀਗਾ, ਉਹਨੇ ਮੈਨੂੰ ਕਹਿ ਕੇ ਬਾਊ ਨੇ, ਰਾਜੇ ਭਾਈ ਨੇ ਕਹਿ ਕੇ ਆਹ ਹੁੱਕ ਲਵਾਤੀ।
ਅੱਛਾ। ਹੂੰ ਹੂੰ।
ਤੇ ਹੁੱਕ ਲੱਗੀ ਤੇ ਇੰਜਣ ਵਾਹਵਾ ਤਕੜਾ ਲੱਗਦਾ ਮੈਨੂੰ ਤਾਂ ਇਹਦਾ।
ਇੰਜਣ ਪੈਟਰੋਲ ਦਾ ਲੱਗਾ ਜੀ 8.5 HP ਦਾ।
ਤੇ ਤੇਲ ਕਿੰਨਾ ਖਾਂਦਾ? ਤੇਲ ਤੈਨੂੰ ਪਤਾ?
ਤੇਲ ਬਾਈ ਇਹ ਘੰਟੇ ਦਾ 700 ਗ੍ਰਾਮ ਖਾਂਦਾ, ਜਿਹੜੀ ਮੈਂ ਐਵਰੇਜ ਕੱਢੀ ਆ।
ਅੱਛਾ।
ਮੈਨੂੰ ਤਾਂ ਉਹਨੇ ਲੀਟਰ ਕਹਿ ਕੇ ਦਿੱਤਾ ਸੀ ਵੀ ਲੀਟਰ ਖਾਊ ਘੰਟੇ ਦਾ, ਤੇ ਕੰਪਨੀਆਂ ਨੇ ਜਦੋਂ ਵੇਚਿਆ ਕਹਿੰਦਾ ਬਾਈ ਲੀਟਰ ਖਾਊਗਾ, ਤੇ ਮੇਰੇ ਹਿਸਾਬ ਨਾਲ 6 ਤੋਂ 700 ਗ੍ਰਾਮ ਖਾਂਦਾ ਘੰਟੇ ਦਾ।
ਹੂੰ ਹੂੰ
ਕੰਮ ਵੀ ਵੀਰੇ ਵਾਹਵਾ ਨਿਬੇੜਦਾ, ਪੈਟਰੋਲ ਦਾ ਕੀ ਆ, ਖਾਈ ਜਾਊ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਕੰਮ ਵੀ ਨਿਬੇੜਦਾ, ਕੰਮ ਵੀ ਕਰੇ।
ਕੰਮ ਵੀ ਨਿਬੇੜਦਾ, ਕੰਮ ਵੀ ਕਰੇ।
ਇਹਦੀ ਸਟਾਰਟਿੰਗ ਸਟੂਟਿੰਗ ਦਾ ਤਾਂ ਨਹੀਂ ਇਹਨੂੰ ਕੋਈ ਡਿੱਕਾ ਪੈਂਦਾ ਬਾਈ?
ਨਾ ਮੋਟਰਸਾਈਕਲ ਵਾਂਗੂ ਇੰਜਣ ਆ ਵੀਰੇ। ਆ ਦੇਖ, ਆ ਸੁੱਚ ਲਾਈ ਹੋਈ ਆ ਔਨ ਬੰਦ ਕਰਨ ਵਾਸਤੇ, ਇਹਨੂੰ ਪਹਿਲਾਂ ਔਨ ਕਰ ਲਓ।
ਹਾਂ। ਹੂੰ
ਤੇ ਆਹ ਉਹਨਾਂ ਨੇ ਕਿਹਾ ਸੀ ਯਾਰ ਚਿੱਟੇ ਜਿਹੇ ਕਲਰ ਦੀ ਆ, ਕਹਿੰਦੇ ਚੋਕ ਆ ਵੀ ਸਵੇਰੇ ਸਵੇਰੇ ਜਿਵੇਂ ਠੰਡਾ ਹੁੰਦਾ ਵੀ ਚੋਕ ਲਗਾ ਕੇ ਸਟਾਰਟ ਕਰ ਲਿਆ ਕਰ, ਉਸ ਤੋਂ ਬਾਅਦ ਲੋੜ ਹੀ ਨਹੀਂ।
ਹੂੰ ਹੂੰ
ਆ ਦੇਖ ਆਪਾਂ ਚੋਕ ਲਾ ਲਈ, ਹੁਣ ਇੱਕ ਸਟਾਰਟ ਹੋ ਗਿਆ, ਉਸ ਤੋਂ ਬਾਅਦ ਆਪਾਂ ਚੋਕ ਬੰਦ ਕਰ ਲਿਆ।
ਹਾਂ
ਆਹ ਦੇਖੋ ਜੀ, ਗੇਅਰ ਪਾਤਾ ਮੈਂ, ਆਹ ਥੱਲੇ ਛੱਡ ਦੇਣਾ, ਜਦੋਂ ਮੋੜਨਾ ਆ ਡਿਫੈਂਸ਼ੀਅਲ ਆਇਆ ਤਾਂ ਆਪਣੇ ਇੱਧਰ ਘੁੰਮ ਜਾਣਾ, ਉੱਧਰ ਦੁਬਾਰਾ
ਹਾਂ ਹਾਂ ਹਾਂ। ਅੱਛਾ, ਆ ਬ੍ਰੇਕ ਆ, ਮੈਂ ਇਹਨੂੰ ਅੱਛਾ ਤਾਂ ਘੁੰਮਦਾ ਇਹ।
ਤਾਂ ਘੁੰਮਦਾ। ਆਹ ਦੱਬ ਲੈ ਇੱਧਰ ਨੂੰ ਘੁੰਮ ਗਿਆ, ਉਹ ਦੱਬ ਲੈ ਉੱਧਰ ਨੂੰ ਘੁੰਮ ਗਿਆ, ਰੋਕਣਾ ਇਹਨੂੰ ਪਿੱਛੇ ਕਰ ਲੈਣਾ।
ਅੱਛਾ। ਹਾਂ ਹਾਂ।
ਆਹ ਰੇਸ ਆ,
ਆ ਰੇਸ ਆ।
ਆਹ ਲੀਵਰ ਸਿਲੰਡਰ ਬਾਅਦ ਤੁਸੀਂ ਕੰਫਰਟੇਬਲ ਹੋ ਕੇ ਚੱਲੋ, ਬਿਲਕੁਲ ਰਿਲੈਕਸ ਹੋ ਕੇ।
ਉਹ ਪਹਿਲਾਂ ਹੀ ਘਬਰਾਹਟ ਜੀ ਹੁੰਦੀ ਆ, ਕੋਈ ਐਡੀ ਗੱਲ ਹੈ ਨਹੀਂ ਇਹ। ਇਹਦੇ ਕਟਰ ਬਾਰੇ ਵੀ ਬਾਈ ਮੈਨੂੰ ਜਾਣਕਾਰੀ ਦੇ। ਕਟਰ।
ਕਟਰ ਵੀਰੇ ਹੈਗਾ ਦਾ 4 ਫੁੱਟ ਤਾਂ ਚੌੜਾ ਵੀਰੇ ਇਹ।
ਹਾਂ।
ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਮੈਂ ਟਰੈਕਟਰ ਦੇ ਮੂਹਰੇ ਲਵਾ ਕੇ ਲਿਆਇਆ ਸੀ ਮਾਨਸਾ ਤੋਂ, ਉਹਦੇ ਇੱਥੇ ਪਟਾ ਲੱਗਿਆ ਹੁੰਦਾ ਵੀਰੇ।
ਹੂੰ ਹੂੰ
ਅੱਜ ਮੈਂ ਹੁਣ ਫਸਲ ਨੂੰ ਬਾਹਰ ਕੱਢਦੀਆਂ ਨੇ, ਇਹਨਾਂ ਦਾ ਕੰਮ ਆ ਫਸਲ ਨੂੰ ਅੰਦਰ ਲੈ ਕੇ ਜਾਣਾ, ਇਹ ਬਾਹਰ ਕੱਢਦੀਆਂ ਨੇ।
ਹੂੰ ਹੂੰ ਹੂੰ।
ਇੱਥੇ ਹੁੰਦਾ ਜੀ ਪਟਾ, ਜਿਵੇਂ ਆਪਾਂ ਸਵੇਰੇ ਤਿਉਲ ਦੇ ਵਿੱਚ ਬਾੜ ਲੈਂਦੇ ਆ, ਉਹ ਪਟਾ ਸਲੈਪੀ ਕਰੀ ਜਾਂਦਾ ਸੀਗਾ। ਹੁਣ ਆ ਬੋਲਟ ਵਾਲੀ ਚੈਨ ਲਾ ਕੇ ਦਿੱਤੀ ਆ ਉਹਨਾਂ ਨੇ, ਕਹਿੰਦੇ ਚਾਹੇ ਗਿੱਲੇ 'ਚ ਪਾਣੀ 'ਚ ਵਰਗਾ ਬਰਸੀਮ ਵੱਢੀ ਚੱਲ, ਪਾਣੀ ਵੀ ਲੱਗਿਆ ਹੋਇਆ ਉੱਥੇ ਵੀ ਕਹਿੰਦੇ ਕੰਮ ਕਰੂਗਾ।
ਅੱਛਾ। ਹੂੰ ਹੂੰ। ਠੀਕ ਆ।
ਤੇ ਉਦੋਂ ਮਗਰੋਂ ਆ ਫਿਰਕੀਆਂ ਉਹਨਾਂ ਨੇ ਡਬਲ ਲਾਤੀਆਂ।
ਅੱਛਾ।
ਇਹਦਾ ਮਤਲਬ ਕੀ ਹੈ, ਜਿਵੇਂ ਹੁਣ ਮੰਨ ਕੇ ਚੱਲ ਆਪਾਂ ਕਈ ਵਾਰੀ ਬਰਸੀਮ ਛੋਟਾ ਰਹਿ ਜਾਂਦਾ, ਫੁੱਟ ਭਰ ਦਾ ਹੀ ਰਹਿ ਜਾਂਦਾ, ਐਂਡ ਵਾਲੀਆਂ ਵਾਢਾਂ ਨੇ ਜਾਂ ਬੀ ਵਾਲਾ ਬੀ ਹੋ ਗਿਆ, ਤੇ ਉਹ ਵੀ ਵੱਢੂ ਕਹਿੰਦੇ।
ਹਾਂ ਹਾਂ ਹਾਂ।
ਇਹ ਪੂਰੀ ਗਾਰੰਟੀ ਲੈਤੀ ਆ ਬਾਈ ਕੰਪਨੀ ਵਾਲਿਆਂ ਨੇ, ਕਹਿੰਦੇ ਜਿਹੜਾ ਕੁਛ ਮਰਜ਼ੀ ਵੱਢੀ ਚੱਲੇ
ਜਿਹੜਾ ਜਿਹੜਾ ਐਦੋਂ ਥੱਲੇ ਰਹਿ ਗਿਆ ਉਹੀ ਬਚੂ, ਹੈਨਾ?
ਉਹੀ ਬਚੂ। ਬਲੇਡ ਤਾਂ ਥੱਲੇ ਨੇ, ਇਹਨਾਂ ਦਾ ਕੰਮ ਆ ਕਿ ਫਸਲ ਨੂੰ ਅੰਦਰ ਖਿੱਚ ਕੇ ਲੈ ਜਾਣਾ ਫਿਰਕੀਆਂ ਨੇ।
ਹਾਂ,
ਕਹਿੰਦੇ ਫੁੱਟ ਭਰ ਦਾ ਬਰਸੀਮ ਵੀ ਵੱਢੂ ਜਿਹੜਾ ਬੀ ਵਾਲਾ ਹੁੰਦਾ ਆਪਣੇ ਲਾਸਟ ਤੇ।
ਮੈਂ ਸਮਝ ਗਿਆ ਯਾਰ।
ਹਾਂ
ਦੇਖ, ਕੱਲਾ ਇਹ ਲੰਮਾ ਪਾਉਂਦਾ, ਇਹਨੇ ਇਹਨੂੰ ਖੜਾ ਹੀ ਰੱਖਣਾ।
ਹਾਂਜੀ, ਬਿਲਕੁਲ ਜੀ ਬਿਲਕੁਲ,
ਜਿਹੜਾ ਇਹ ਆ ਥੱਲੇ ਵਾਲੀ ਫਰਕੀ ਦੇ ਵਿੱਚ ਵੀ ਆ ਗਿਆ, ਇਹ ਉਹ ਵੀ ਵੱਢੂਗੀ, ਉਹ ਵੀ ਖੜਾ ਰਹੂਗਾ, ਉਹਦੀ ਵੀ ਢੇਰੀ ਲੱਗੂਗੀ।
ਉਹ ਹੀ ਵੱਢ ਦੇਣਾ ਨੇ ਬਿਲਕੁਲ। ਬਾਕੀ ਦੂਜੀ ਗੱਲ, ਇਹਨਾਂ ਨੇ ਇੱਕ ਹੋਰ ਸੋਧ ਕੀਤੀ ਆ ਕੰਪਨੀ ਵਾਲਿਆਂ ਨੇ, ਆ ਤੁਹਾਨੂੰ ਮੈਂ ਦਿਖਾਉਣਾ ਇੱਕ ਮਿੰਟ।
ਹਾਂ।
ਇਹਦੇ ਵਿੱਚ ਆ ਡਬਲ ਬਲੇਡ ਲਾਏ ਨੇ, ਜਿਵੇਂ ਤੁਸੀਂ ਆਮ ਬਲੇਡ ਦੇਖੇ ਹੋਣੇ ਆ, ਫਿੰਗਰ ਵਾਲੇ ਹੁੰਦੇ ਨੇ ਉਹ ਗਿੱਲਾ ਤਾਂ ਹੀ ਤਾਂ ਵੱਢਦੇ ਨਹੀਂ ਹੈਗੇ।
ਆਹਾ। ਹਾਂ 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 ਹਾਂ।
ਆ ਡਬਲ ਬਲੇਡ ਨੇ, ਥੱਲੇ ਵਾਲਾ ਫਿਕਸ ਨੇ, ਉੱਪਰਲੇ ਕੈਂਚੀ ਵਾਂਗੂ ਚੱਲਦੇ ਨੇ, ਉੱਪਰਲੀ ਸਟੈਪ ਚੱਲਦੀ ਆ ਇਹਦੀ,
ਮੈਂ ਸਮਝ ਗਿਆ, ਮੈਂ ਸਮਝ ਗਿਆ, ਇਹ ਇੱਕ ਦੂਜੇ ਦੇ ਨਾਲ ਹੀ ਰਗੜ ਖਾਂਦੇ ਆ, ਦੇਖ।
ਤਾਂ ਹੀ ਤਾਂ ਗਿੱਲਾ ਬਰਸੀਮ ਵੱਢਦਾ ਵੀਰੇ। ਇਹੀ ਖਾਸੀਅਤ ਆ, ਕੰਪਨੀਆਂ ਨੇ ਪੂਰੀ ਤਸੱਲੀ ਕਹਿ ਕੇ ਦਿੱਤਾ ਬਾਈ, ਕਹਿੰਦੇ ਤੇਰੇ ਸੀਜ਼ਨ 'ਚ ਪੈਸੇ ਪੂਰੇ ਮੋੜ ਦੂਗਾ। ਐਡਾ ਵੱਡਾ ਦਾਅਵਾ ਕੀਤਾ ਰਾਜੇ ਭਾਈ ਨੇ, ਇਸ ਰਾਜੇ ਭਾਈ ਨੇ
ਹੂੰ। ਤੇ ਕੋਈ ਟੁੱਟ ਭੱਜ ਦੀ ਜ਼ਿੰਮੇਵਾਰੀ?
ਫੁੱਲ ਗਾਰੰਟੀ ਲੈਤੀ ਆ। ਕਹਿੰਦੇ ਮੈਂ ਤਾਂ ਜਾ ਕੇ ਇੱਕ ਗੱਲ ਹੀ ਕਹਤੀ ਸੀ ਕੰਪਨੀਆਂ ਨੂੰ, ਮੈਂ ਕਰਨਾ ਕਿਰਾਏ ਦਾ ਕੰਮ, ਮੈਂ ਤਾਂ ਇੱਕ ਮਿੰਟ ਇਹਨੂੰ ਖੜਾ ਹੀ ਨਹੀਂ ਕਰਨਾ ਹੈਗਾ, ਠੀਕ ਨਹੀਂ ਗੱਲ?
ਹਾਂ ਹਾਂ ਹਾਂ। ਹਾਂ
ਮੈਂ ਗਰੀਬ ਆਦਮੀ ਆ, ਪੈਸੇ ਮੈਂ ਵਿਆਜ ਤੇ ਚੱਕ ਕੇ ਲਿੱਤਾ।
ਹਾਂ,
ਉਹ ਬਾਈ ਨੇ ਮੈਨੂੰ ਫੁੱਲ ਕੰਪਨੀ ਵਾਲਾ ਕਹਿੰਦਾ ਯਾਰ ਤੈਨੂੰ ਗਾਰੰਟੀ ਵੀ ਇੰਜਣ ਦੀ 2 ਸਾਲ ਦੀ ਦੇ ਦੂੰਗਾ ਨਾਲ। ਐਡਾ ਬੰਦਾ ਵਧੀਆ ਬੰਦਾ ਚੱਲਦਾ ਉਹ।
ਉਹ ਤਾਂ ਰਾਜੇ ਬੰਦੇ ਆ ਯਾਰ, ਉਹ ਤਾਂ ਮੈਂ ਬਹੁਤ ਕੰਮ ਕੀਤਾ ਬੰਦਿਆਂ ਨਾਲ।
ਹਾਂ, ਮੈਂ ਜਦੋਂ ਉਹਨਾਂ ਨੂੰ ਕਿਹਾ ਵੀ ਮੈਂ ਵਿਆਜ ਤੇ ਫੜ ਕੇ ਪੈਸੇ ਲੈ ਕੇ ਆਇਆ, ਕਹਿੰਦਾ ਬਾਈ ਤੈਨੂੰ ਗਾਰੰਟੀ ਵੀ 2 ਸਾਲ ਦੀ ਦੇਵਾਂਗੇ, ਟੁੱਟ ਫੁੱਟ ਦੀ ਫੁੱਲ।
ਸਪੇਅਰ ਪਾਰਟ ਬਾਈ, ਸਪੇਅਰ ਪਾਰਟ ਮਿਲੂ?
ਬਾਈ ਗਰੇ ਲੱਗੇ ਪਏ ਨੇ, ਤੁਸੀਂ ਫੈਕਟਰੀ ਜਾ ਕੇ ਦੇਖਿਓ ਉਹਨਾਂ ਦੇ, ਐ ਰੀਪਰ 50-50 ਰੀਪਰ ਐ ਤਿਆਰ ਕਰਨ ਲੱਗੇ ਪਏ ਨੇ।
ਹਾਂ।
ਮੇਰੇ ਵਰਗੇ ਜੱਟ ਜ਼ਿਮੀਦਾਰ ਆਉਂਦੇ ਨੇ, ਕੋਈ ਯੂਪੀ ਤੋਂ, ਬਿਹਾਰ ਤੋਂ।
ਨਹੀਂ, ਫੈਕਟਰੀ ਤਾਂ ਮੈਂ ਗਿਆ ਬਹੁਤ ਆ ਰਹੀ ਇਹ 'ਚ ਤਾਂ ਕੋਈ।
ਮੈਂ ਜਦੋਂ ਗਿਆ ਇੱਥੋਂ ਪਿੰਡੋਂ, ਮੈਨੂੰ ਆਇਆ ਸੀ ਮੈਂ ਹੀ ਦੂਰੋਂ ਆਇਆ।
ਹੂੰ ਹੂੰ ਹੂੰ
ਜਦੋਂ ਮੈਂ ਦੇਖਿਆ ਉੱਥੇ ਐਮਪੀ ਤੇ ਬੈਠਾ ਬਾਈ ਬੰਦਾ, ਮਹਾਰਾਸ਼ਟਰ ਦਾ ਬੈਠਾ, ਕੋਈ ਕਲਕੱਤੇ ਦਾ ਬੈਠਾ, ਯਾਨੀ ਕਿ ਵੱਡਾ ਨਾਮ ਆ ਵੀਰੇ ਉਹਨਾਂ ਦਾ।
ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸ ਦਿੰਦਾ, ਜਿੱਥੋਂ ਵੀ ਤੁਸੀਂ ਆਰਡਰ ਕਰਤਾ 2000 ਰੁਪਈਆ ਪਾਤਾ ਅਕਾਊਂਟ ਦੇ ਵਿੱਚ, ਜਿੰਨੇ ਵੀ ਪਾਤੇ ਤੁਸੀਂ ਪੈਸੇ, ਤੇ ਬਾਕੀ ਦੇ ਪੈਸੇ ਤੁਹਾਡੇ ਘਰੇ ਡਿਲੀਵਰੀ ਹੋ ਜੂਗੀ।
ਹਾਂ, ਡਿਲੀਵਰੀ ਫ੍ਰੀ ਕੀਤੀ ਆ ਵੀਰੇ ਉਹਨਾਂ, ਟੈਂਪੂ ਛੱਡ ਕੇ ਗਿਆ, ਉਹਨਾਂ ਦੀ ਕੰਪਨੀ ਦਾ ਟੈਂਪੂ ਸੀਗਾ।
ਹਾਂ ਹਾਂ
ਆਪਾਂ 5000 ਰੁਪਏ ਸਾਈ ਦੇ ਆਏ ਸੀਗੇ ਉਹਨਾਂ ਨੂੰ, 1.45 ਦਾ ਮਿਲਿਆ ਆਪਾਂ ਨੂੰ।
ਹਾਂ। ਹੂੰ
ਉਦੋਂ ਮਗਰੋਂ ਉਹਨੇ ਡਰਾਈਵਰ ਨੇ ਲਾਤਾ ਤੇ 1.40 ਆਪਾਂ ਨੂੰ ਨਾਲ ਦੀ ਨਾਲ ਫੜਾਤਾ
ਹੂੰ ਤੇ ਹਾਂ ਸੱਚ, ਕਿੰਨੇ ਦਾ ਕਿੰਨੇ ਦਾ ਕਿੰਨੇ ਦਾ?
1.45 ਦਾ।
1.45 ਦਾ। ਲੈ ਮੇਰੀ ਜਿੰਨੇ ਵੀਡੀਓ ਸੁਣਦੇ ਆ, ਇੱਕ ਗੱਲ ਆ, ਤੂੰ ਵੀ ਬੇਸ਼ੱਕ 10,000 ਮੜਾ ਲਈ, 1,35,000 ਰੁਪਏ ਦਾ ਦੇਊਗਾ।
ਹੋ ਗਿਆ ਵੀਰੇ?
10,000 ਮੇਰਾ ਨਾਂ ਲੈ ਦੀ, 10,000 ਤੂੰ ਵੀ ਫੜਾ ਲਈ,
ਬਸ ਠੀਕ ਆ, ਮੈਂ ਕਹੂੰਗਾ Shonki ਬਾਈ ਨੇ ਭੇਜਿਆ।
ਬਸ 1,35,000 ਦਾ ਲਊਗਾ ਜਿਹੜਾ ਬੰਦਾ ਤੂੰ ਦੇ ਆਇਆ, ਤੈਨੂੰ ਵੀ 10 ਮੋੜੂ ਇਹੋ ਜਿਹਾ ਬੰਦਾ।
ਮੈਂ ਤਾਂ ਹੁਣ 45 ਦੇ ਆਇਆ ਮੈਂ ਤਾਂ। ਬਸ ਠੀਕ ਆ, ਤੁਹਾਡਾ ਸਾਡਾ ਫਾਇਦਾ ਕਰਵਾਤਾ।
ਮੈਂ ਤੈਨੂੰ ਇਹ ਗੱਲ ਦੱਸਤੀ ਵੀ ਮੈਂ ਕਹਿਤਾ ਨਾ 1.35, ਉਹਨੇ ਮੇਰੇ ਨੂੰ ਪੁੱਛਣਾ ਵੀ ਨਹੀਂ।
ਬਸ ਠੀਕ ਆ, ਫਿਰ ਤਾਂ ਸੋਨੇ ਤੇ ਸੁਹਾਗਾ ਹੋ ਗਿਆ।
ਬਸ ਤੈਨੂੰ ਦੱਸਤੀ ਗੱਲ ਵੀ 1,35,000 ਜਿੰਨੇ ਵੀ ਸੱਜਣ ਦੇਖ ਰਹੇ ਆ, 1,35,000। ਮੈਨੂੰ ਟਾਇਰਾਂ ਬਾਰੇ ਵੀ ਦੱਸ, ਟਾਇਰਾਂ ਦੀ ਕੋਈ ਗਾਰੰਟੀ ਗੁਰੰਟੀ?
ਤੇ ਉਹ ਸਾਡੀ ਗੱਲ ਵਿੱਚ ਸੀਗੀ ਵੀ ਸਪੇਅਰ ਪਾਰਟ ਇੱਕ ਤਾਂ ਮੈਨੂੰ ਬਾਈ ਉਹਨਾਂ ਨੇ ਆ ਚੈਨ ਦੇ ਟੁਕੜੇ ਦਿੱਤੇ ਨੇ ਵੀ ਕਈ ਵਾਰੀ ਕੋਈ ਜੋੜ ਜੋੜ ਖੁੱਲ੍ਹ ਜਾਂਦਾ।
ਹਾਂ ਹਾਂ ਹਾਂ, ਇਹ ਨਾਲ ਹੀ ਦੇ ਤੇ।
ਤੇ ਹਾਂ, ਇੱਕ ਆ ਫਿਰਕੀ, ਮੈਂ ਫਿਰਕੀ ਨਾਲ ਦਿੱਤੀਆਂ ਨੇ, ਕਹਿੰਦਾ ਕਈ ਵਾਰੀ ਕੋਈ ਚੌੜ ਕਰ ਜਾਂਦਾ ਹੁੰਦਾ, ਖੋਲ ਕੇ ਲੈ ਜਾਵੇ।
ਹੂੰ ਹੂੰ ਹਾਂ, ਕੁਛ ਵਿੱਚ ਆ ਜਾਂਦਾ ਹੁੰਦਾ। ਹਾਂ ਹਾਂ।
ਹਾਂ, ਤੇ ਆ 5-7 ਬਲੇਡ ਦਿੱਤੇ ਸੀ ਮੈਨੂੰ ਬਾਈ ਉਹਨਾਂ ਨੇ, ਤੇ ਆਹ 2 ਕਤਾਰਾਂ ਦਿੱਤੀਆਂ ਸੀਗੀਆਂ ਜਿਹੜੀਆਂ ਮੇਨ ਮੇਨ ਕੰਮ ਕਰਦੀਆਂ ਨੇ।
ਹੂੰ ਹਾਂ, ਵੀ ਜਿਹੜੀਆਂ ਚੀਜ਼ਾਂ ਬਿਨਾ ਆਪਣਾ ਜਿਹਦੇ ਨਾਲ ਖੜ ਹੀ ਸਕਦਾ ਮੌਕੇ ਤੇ।
ਹਾਂ ਹਾਂ, ਤੇ ਇੱਕ ਉਹਨਾਂ ਨੇ ਮੈਨੂੰ ਆ ਪਲੱਗ ਦਿੱਤਾ ਸਟਾਰਟ ਕਰਨ ਵਾਲਾ। ਵੈਸੇ ਤਾਂ ਉਹ ਬਾਈ ਕਹਿੰਦਾ ਬੋਲਟ ਵਾਲਾ ਲੱਗ ਜਾਂਦਾ ਇਹਨੂੰ, ਤੇ ਮੈਂ ਕਿਹਾ ਬਾਈ ਇੱਕ ਮੈਨੂੰ ਦੇ ਹੀ ਦਿਓ, ਫਿਰ ਉਹਨਾਂ ਨੇ ਉਹ ਵੀ ਨਾਲ ਦਿੱਤਾ ਸੀਗਾ।
ਹਾਂ ਠੀਕ ਆ, ਮਤਲਬ ਜਿਹੜਾ ਸੁਣਦਾ ਉਹ ਲੈ ਲੂਗਾ।
ਤੇ ਹਾਂ, ਟਾਇਰ ਹੈਗੇ ਨੇ ਵੀਰੇ ਰੇਡੀਅਲ ਦੇ, ਇਹਦੇ ਵਿੱਚ ਬਿਨਾਂ ਹਵਾ ਤੋਂ ਨੇ।
ਹਾਂ, ਟਾਇਰ। ਹਾਂ। ਹੂੰ
ਤੇ ਇੱਕ ਸਮੱਸਿਆ ਮੈਨੂੰ ਹੋਰ ਆਉਂਦੀ ਸੀ ਜਦੋਂ ਮੈਂ ਟਰੈਕਟਰ ਵਾਲਾ ਰੀਪਰ ਤੁਹਾਨੂੰ ਦੱਸਿਆ ਵੀ ਟਰੈਕਟਰ ਵਾਲਾ ਲਿਆਂਦਾ ਸੀਗਾ।
ਹੂੰ
ਜਿਵੇਂ ਹੁਣ ਆਪਾਂ 2 ਫੁੱਟ ਤੇ 3 ਫੁੱਟ ਤੇ ਮੱਕੀ ਲਈ ਹੋਈ ਆ, ਇਹ ਬੈੱਡਾਂ ਦੇ ਵਿੱਚ ਚੱਲੂਗਾ ਤੇ ਹਿੱਸਾ ਵਿਚਾਲੇ ਫਸ ਜਾਣਾ ਸੀਗਾ।
ਹੂੰ ਹੂੰ ਹੂੰ
ਕੰਪਨੀਆਂ ਨੇ ਕੀ ਕੀਤਾ ਤੇ ਯੂ ਲਾਤਾ। ਆਹ ਦੇਖੋ ਵੀਰੇ ਅੰਦਰਲੇ ਪਾਸੇ, ਉਹਨਾਂ ਨੇ ਮੈਨੂੰ ਸਮਝਾਇਆ ਇੱਥੇ ਯੂ ਲਾਤਾ, ਇਹ ਟਾਇਰ ਅੰਦਰ ਬਾਹਰ ਵੀ ਹੁੰਦੇ ਨੇ।
ਹੂੰ ਹੂੰ
ਮਤਲਬ ਬੈੱਡ ਦੇ ਹਿਸਾਬ ਨਾਲ ਤੁਸੀਂ 2 ਫੁੱਟ ਤੇ ਕਰ ਲਓ, 18 ਇੰਚ ਤੇ ਕਰ ਲਓ, 2.5 ਫੁੱਟ ਤੇ ਕਰ ਲਓ, ਟਾਇਰ ਇਹਦੇ ਅੰਦਰ ਬਾਹਰ ਹੁੰਦੇ ਨੇ।
ਅੱਛਾ ਅੱਛਾ, ਟਾਇਰ ਜੇ ਨੇੜੇ ਕਰਨੇ ਨੇੜੇ ਕਰ ਲਓ, ਦੂਰ ਕਰਨੇ ਦੂਰ ਕਰ ਲਓ।
ਆਹ ਦੇਖੋ ਸ਼ਾਫਟ ਆ, ਯੂ ਪਈ ਹੋਈ ਆ, ਯੂ ਦੇ ਉੱਤਲੇ 2 ਨਟ ਖੋਲ ਲਓ, ਇਹਨੂੰ ਜਿੰਨਾ ਮਰਜ਼ੀ ਅੰਦਰ ਬਾਹਰ ਲਓ, ਜਿੰਨਾ ਮਰਜ਼ੀ ਬਾਹਰ ਕੱਢ ਲਓ।
ਹੂੰ ਹੂੰ ਜੇ ਪੱਠਿਆਂ ਤੋਂ।
ਆਹ ਦੇਖ ਵੀਰੇ, ਆਹ ਦੇ ਯੂ ਲੱਗਿਆ ਹੋਇਆ ਨਾ, ਆਹ ਦੇ ਯੂ ਲੱਗਿਆ ਹੋਇਆ, ਆਹ ਦੋ ਨਟ ਖੋਲ ਕੇ ਆਪਾਂ ਇਹਨੂੰ ਇੱਥੇ ਤੱਕ ਲਿਆ ਸਕਦੇ ਹਾਂ।
ਹੂੰ ਹੂੰ ਹੂੰ। ਅੱਛਾ, ਜੇ ਬਿੱਡਾਂ ਦੇ ਉੱਤੇ ਉੱਤੇ ਵੱਢਣਾ।
ਹਾਂ ਹਾਂ, ਵੀ ਟਾਇਰ ਬੈੱਡਾਂ ਦੇ ਉੱਪਰ ਚੱਲਣਾ, ਤਿੰਨ ਬੈੱਡ ਇਕੱਠੇ ਲੈ ਕੇ ਜਾਵੇ।
ਹਾਂ, <laughs> ਕਿਆ ਬਾਤ ਆ ਯਾਰ, ਕਿਆ ਬਾਤ ਆ। ਲੋਡ ਲਾੜ ਤਾਂ ਮੰਨਦਾ ਹੀ ਨਹੀਂ ਹੋਣਾ।
ਬੋਲੇ 8.5 HP ਦਾ ਇੰਜਨ ਆ, ਪੈਟਰੋਲ ਇੰਜਨ ਆ।
ਇੱਕ ਗੱਲ ਆਫਰ ਤੁਹਾਨੂੰ ਹੋਰ ਦੇ ਦੇਣਾ ਸੱਜਣੋ, ਵੀ ਜਿਹੜੀ ਗਾਰੰਟੀ ਆ 2 ਸਾਲ ਦੀ ਗਾਰੰਟੀ ਦਾ ਮਤਲਬ ਤਾਂ ਗਾਰੰਟੀ ਆ ਵੀ ਜੇ ਕੁਝ ਟੁੱਟ ਗਿਆ, ਭੱਜ ਗਿਆ, ਸੜ ਗਿਆ, ਕੁਝ ਹੋ ਗਿਆ, ਬੰਦੇ ਤੁਹਾਨੂੰ 2 ਸਾਲ ਦੇ ਵਿੱਚ ਤਾਂ ਦੇਣਗੇ ਦੇਣਗੇ। ਜੇ 2 ਸਾਲ ਤੋਂ ਮਗਰੋਂ ਇਹਦਾ ਕੁਝ ਵੀ ਟੁੱਟ ਭੱਜ ਗਿਆ, ਪਾਰਟਸ ਦਾ ਜੈਨੂਅਨ ਰੁਪਈਏ ਲਊਗਾ ਬੰਦਾ, ਕਿਉਂਕਿ ਉਹ ਰੁਪਈਏ ਪਾਰਟਸ ਚੋਂ ਕਮਾਉਂਦਾ ਹੀ ਨਹੀਂ,
ਬਿਲਕੁਲ ਵੀਰੇ। ਹਾਂ, ਇਹ ਗੱਲ ਮੈਨੂੰ ਦੱਸਿਆ ਉਹਨਾਂ ਨੇ।
ਉਹ ਪਾਰਟਸ ਚੋਂ ਪੈਸੇ ਕਮਾਉਂਦਾ ਹੀ ਨਹੀਂ, ਉਹਦਾ ਕੰਮ ਆ ਨਾ ਬਣਾਉਣਾ। ਤੇ ਉਹ ਬੰਦਾ ਤੇਰੇ ਘਰੇ ਜੈਨੂਅਨ ਰੇਟ ਤੇ ਪਾਰਟਸ ਪਹੁੰਚਦਾ ਕਰ ਦੂਗਾ ਤੇ ਪਾਰਟਸ ਦੀ ਡਿਲੀਵਰੀ ਦਾ ਪੈਸਾ ਫਿਰ ਨਹੀਂ ਕੋਈ ਲੈਂਦਾ।
ਯਾਰ ਇਹਨੂੰ ਹੋਣਾ ਹੀ ਕੱਖ ਨਹੀਂ, ਲੋਹਾ ਹੀ ਬਹੁਤ ਹੈਵੀ ਲਾਇਆ ਹੋਇਆ ਇਹਨੂੰ, ਹੁੰਦਾ ਹੀ ਕੱਖ ਨਹੀਂ ਇਹਨੂੰ। ਜਿੱਥੇ ਤੱਕ ਮੈਨੂੰ ਲੱਗਦਾ, ਮੈਨੂੰ 15-20 ਦਿਨ ਹੋ ਗਏ ਲਿਆਂਦੇ ਨੂੰ, ਜਿਹੜਾ ਜਿੰਨਾ ਵੀ ਲੋਹਾ ਲਾਇਆ ਇੱਥੇ ਮਾਰ ਕੇ ਲੱਗੇ ਨੇ SI ਦੇ ਉਹਦੇ, ਮੈਂ ਟਾਟਾ ਦਾ ਲੋਹਾ ਲਾਇਆ, ਇਹਨੂੰ ਕੋਈ ਦਿੱਕਤ ਹੀ ਨਹੀਂ ਆਉਣੀ ਇਹਨੂੰ।
ਨਹੀਂ ਤੂੰ ਤਾਂ ਹਾਂ। ਹੂੰ ਹੂੰ
ਬਾਕੀ ਰੰਗ ਰੁੰਗ ਵਧੀਆ ਹੋਇਆ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਮੈਂ, ਜਦੋਂ ਮੈਂ ਗਿਆ ਮੈਂ ਕਿਹਾ ਸਾਲਾ ਘੁੰਮੋ ਹੀ ਬਹੁਤ ਔਖਾ ਲੈ।
ਹੂੰ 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 ਹੂੰ
ਮੈਂ ਬਾਈ ਉੱਥੇ ਕਿਹਾ ਬਾਈ ਰਾਜੇ ਨੂੰ, ਮੈਂ ਬਾਈ ਯਾਰ ਇਹ ਤਾਂ ਘੁਮਾਉਣਾ ਹੀ ਬਹੁਤ ਔਖਾ ਬੱਟਾਂ ਬੁੱਟਾਂ ਤੇ।
ਹੂੰ
ਉਹ ਕਹਿੰਦਾ ਭਲਿਆ ਤੈਨੂੰ ਕੀ ਪਤਾ, ਕਹਿੰਦਾ ਟਰੈਕਟਰ ਚਲਾਇਆ? ਮੈਂ ਹਾਂ ਮੇਰੇ ਕੋਲ ਹੈਗਾ 735।
ਹੂੰ ਹੂੰ
ਕਹਿੰਦਾ ਬ੍ਰੇਕ ਦੱਬ ਇੱਧਰਲਾ, ਮੈਂ ਦੱਬ ਲਿਆ, ਉਹ ਲੈ ਘੁੰਮ ਗਿਆ। ਲੈ ਦੇਖ ਲੈ, ਡਿਫੈਂਸ਼ੀਅਲ ਗੇਅਰ ਆ, ਲੈ ਘੁਮਾਈ ਚੱਲ ਜਿੱਧਰ ਨੂੰ ਮਰਜੀ।
ਹੂੰ
ਲੈ ਲੈ ਇੱਧਰਲਾ ਬ੍ਰੇਕ ਦੱਬ ਲੈ, ਕਹਿੰਦਾ ਐ ਨੂੰ ਘੁੰਮ ਜੂ। ਲੈ ਟਰੈਕਟਰ ਵਾਲਾ ਕੰਮ ਦਿੱਤਾ ਹੋਇਆ ਬਾਈ, ਜਿਵੇਂ ਟਰੈਕਟਰ ਦਾ ਇੱਕ ਪੈਡਲ ਦੱਬ ਦਿੰਦੇ ਆ ਉਧਰ ਨੂੰ ਘੁੰਮ ਜਾਂਦਾ, ਉਧਰਲਾ ਪੈਡਲ ਦਾ ਪਤਾ ਉਧਰ ਨੂੰ ਘੁੰਮ ਗਿਆ,
ਹੂੰ ਹੂੰ। ਹਾਂ, ਜੇ ਰਾਹ ਰੂਜ ਖੜੇ ਜਾਣਾ ਉਦੋਂ ਵੀ ਤੁਸੀਂ ਜਿਹੜਾ ਜਿੱਧਰ ਨੂੰ ਧੱਬ ਦਿਓਗੇ ਉਵੇਂ ਮੁੜੀ ਜਾਊ, ਉਵੇਂ ਮੁੜੀ ਜਾਊ।
ਉਧਰ ਨੂੰ ਰੁਕ ਜਾਣਾ। ਹਾਂ, ਤੇ ਉਦੋਂ ਮਗਰੋਂ ਕਹਿੰਦਾ, ਮੈਂ ਕਿਹਾ ਵੀ ਮੇਰੇ ਕੋਲ ਟਰਾਲੀ ਆ ਛੋਟੀ ਜੀ, ਜਿਵੇਂ ਅੱਗੇ ਮੈਂ ਮੋਟਰਸਾਈਕਲ ਮਗਰ ਪਾ ਕੇ ਲੈ ਕੇ ਆਉਂਦਾ ਖੱਤੇ ਦੇ ਵਿੱਚ, ਮੇਰੇ ਉਹ ਰੂਹ ਦੇ ਥੱਲੇ ਰੱਖ ਲਏ।
ਹਾਂ। ਹੂੰ ਹੂੰ
ਆਹ ਹੁੱਕ ਉਹਨਾਂ ਨੇ ਮੈਨੂੰ ਲਾ ਕੇ ਦਿੱਤੀ ਸੀ। ਆਹ ਪਿੰਨਾਂ ਦੇ ਕਰਤਾ ਜਗਾੜਾ, ਦੇਖੋ ਵੀਰੇ, ਦੋ ਪਿੰਨਾਂ ਇੱਧਰਲੇ ਪਾਸੇ ਨੇ, ਦੋ ਪਿੰਨਾਂ ਉੱਧਰਲੇ ਪਾਸੇ ਨੇ।
ਹੂੰ ਹੂੰ ਹੂੰ
ਆਹ ਰੀਪਰ ਚੱਕ ਕੇ ਟਰਾਲੀ ਛੱਟ, ਜਿੱਥੇ ਮਰਜ਼ੀ ਲੈ ਜਾ ਬਾਜ਼ਾਰ ਨੂੰ,
ਹੂੰ। ਆ ਜਿਵੇਂ ਤੂੰ ਉਧਰਲੇ ਪਾਸੇ ਜਾਣਾ ਕਣਕਾਂ ਕੁਣਕਾਂ ਵੱਢਣ, ਉਦੋਂ ਤੂੰ ਐਂ ਟਰਾਲੀ ਪਾ ਕੇ ਮਗਰ ਲੈ ਜਾਏਗਾ।
ਟਰਾਲੀ ਪਾ ਕੇ ਲੈ ਜਾ। 80 ਦੀ ਸਪੀਡ ਆ ਵੀਰੇ ਹਾਈ ਗੇਅਰ ਚ ਇਹਦੇ ਵਿੱਚ, 80 ਸਪੀਡ ਕਹਿ ਕੇ ਦਿੱਤਾ।
ਅੱਛਾ।
ਮੈਂ ਫਿਰ ਪੁੱਛ ਲਿਆ, ਮੈਂ ਵਜਨ ਕਿੰਨਾ ਖਿੱਚੂਗਾ?
ਹੂੰ।
ਕਹਿੰਦਾ ਟਨ ਤੋਂ ਉੱਪਰ ਖਿੱਚੂਗਾ, ਮੇਰੀ ਗਾਰੰਟੀ ਹੈ ਕਹਿੰਦਾ।
ਦੀ ਚੱਲੀ ਜਾਂਦੇ ਨੂੰ ਦੇਖ ਕੇ ਇੱਕ ਮੋਟਰਸਾਈਕਲ ਰੁਕਿਆ, ਪੱਠਿਆਂ ਵਾਲਾ ਬੰਦਾ ਰੁਕਿਆ। ਜੋ ਇਹਦਾ ਜੈਨੂਅਨ ਰਿਵਿਊ ਹੋਇਆ ਬਾਈ ਦਾ, ਜੋ ਇਹਨੂੰ ਚੰਗਾ ਲੱਗ ਗਿਆ, ਜਿਵੇਂ ਹੋਇਆ, ਆਪਾਂ ਉਹੀ ਰਿਵਿਊ ਪੁੱਛਦੇ ਆਂ। ਬਾਈ ਸਤਿ ਸ੍ਰੀ ਅਕਾਲ। ਬਾਈ ਬਾਈ ਸਤਿ ਸ੍ਰੀ ਅਕਾਲ, ਹੋਰ ਸੁਣਾਓ?
ਬਹੁਤ ਵਧੀਆ ਬਈ।
ਬਾਈ ਇਹਨੂੰ ਦੇਖ ਕੇ ਰੁਕੇ ਆ ਜਾਂ ਖੇਤ ਆ?
ਹਾਂਜੀ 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 ਵੀਰ ਜੀ।
ਆਜੋ ਮਾੜਾ ਜਿਹਾ ਦੇਖੀਏ ਕੀ ਹਿਸਾਬ ਕਿਤਾਬ ਆ, ਤੁਸੀਂ ਜ਼ਿਮੀਦਾਰ ਜ਼ਿਮੀਦਾਰ ਹੀ ਹੁੰਦਾ। ਆਜੋ ਬਾਈ, ਕਿਵੇਂ ਲੱਗਿਆ ਜੁਗਾੜ?
ਵੀ ਜੀ ਵਧੀਆ।
ਜੇ ਘੇਰੇ ਤੋਂ ਵੱਢਣੇ ਹੁਣ ਤਾਂ ਫਿਰ ਤਾਂ ਜਮਾਂ ਹੀ ਸਿਰਾ ਏ, ਹੁਣ ਤਾਂ ਇੱਕ ਪਾਸਿਓਂ ਵੱਢਦੇ ਕਰਕੇ ਲਿਜਾਣਾ ਪੈਂਦਾ ਮੋੜ ਕੇ, ਹਨਾ
ਨਹੀਂ, ਇੱਕ ਵੀ ਵਧੀਆ ਹੀ ਆ, ਸਾਈਡ ਤੋਂ ਵੀ ਸੱਟ ਰਹੀ ਹੈ ਨਾ।
ਬਾਈ? ਸਫਾਈ ਸਫੂਈ ਦੱਸ ਮੈਨੂੰ ਕਿਵੇਂ ਆ?
ਸਫਾਈ ਸਫੂਈ ਵਧੀਆ ਹੀ ਆ।
ਹੱਥ ਵਰਗੇ ਵਾਢੀ ਕਰਦਾ ਹਨਾ?
ਹਾਂ,
ਕਿਵੇਂ ਬਾਈ, ਕਿੰਨੇ ਪਸ਼ੂ ਆ ਤੇਰੇ ਕੋਲੇ?
ਮੇਰੇ ਕੋਲ ਹੈਗੇ 25 30 30 35 ਨਾਗ ਛੋਟੇ ਮੋਟੇ ਲਾ ਕੇ।
30 ਪਸ਼ੂ ਆ।
ਹਾਂ, 30 25 ਹੋਣਗੇ।
ਜੇ ਤੈਨੂੰ ਦੇਣਾ ਹੋਵੇ ਕਿ ਕਿਵੇਂ ਰਹੂਗਾ ਤੈਨੂੰ ਪੱਠੇ ਵੱਢਣ ਚ, ਦੱਸ ਮੈਨੂੰ, ਰਫਤਾਰ ਦੱਸ ਇਹਦੀ।
ਪੱਠੇ ਵੱਢਣ ਚ ਬਾਈ ਦੇਖ ਲਓ, ਮੇਰੇ ਹੁਣ ਇੱਧਰ 20 ਵਿੱਘੇ ਜ਼ਮੀਨ ਬੀਜੀ ਹੋਈ ਆ ਮੇਰੀ, 20 ਵਿੱਘੇ ਜ਼ਮੀਨ ਬੀਜੀ ਹੋਈ ਆ ਇਸ ਟਾਈਮ ਆਪਣੇ।
ਹਾਂ, ਕਿੰਨੀ ਆ? 20 ਵਿੱਘੇ ਜਮੀ ਆ। ਅੱਛਾ,
ਉਹ ਉੱਥੇ 10 ਵਿੱਘੇ ਉੱਥੇ ਆ, 10 ਵਿੱਘੇ ਆ ਰੋਡ ਤੇ ਹੀ ਆ ਕਪੜਾ ਪੈਲਸ ਦੇ ਨਾਲ।
ਹਾਂ ਹਾਂ,
ਤੇ ਬੁੜੀਆਂ ਆਂਦੀਆਂ ਨਹੀਂ ਹੈਗੀਆਂ।
ਵੱਢਣ ਵਾਲੀਆਂ।
ਨਾ ਨਾ ਨਾ, ਜੇ ਆਂਦੀਆਂ ਨੇ ਲੇਟ, ਅੱਜ ਕੱਲ੍ਹ ਨੂੰ ਆਇਆ ਪੁੱਤ, ਪਰਸੋਂ ਨੂੰ ਆ ਜਾਂਗੇ, ਅੱਜ ਅਸੀਂ ਜਾਣਾ ਸੀਗਾ।
ਹਾਂ
ਫਿਰ ਬੰਦੇ ਦਾ ਰੂਟੀਨ ਚ ਇਹ ਡੰਗਰ ਪਸ਼ੂ ਰੂਟੀਨ ਚ ਖਾਂਦੇ ਆ ਨਾ, ਇਹਨਾਂ ਦਾ ਰੂਟੀਨ ਚਾਹੀਦੀ ਆ।
ਹਾਂ, ਤੇ ਹੱਥੀਂ ਵੱਢਣੇ ਪੈਂਦਾ ਤੁਹਾਨੂੰ?
ਹਾਂ ਜੀ, ਬੇਟਾ ਵੱਢਦਾ ਫਿਰ, ਬਹੁਤ ਵਧੀਆ ਚੀਜ਼ ਆ।
ਆਹ ਕਿਵੇਂ ਲੱਗੂ ਜੁਗਾੜ? ਇਹ ਬੇਟੇ ਨੂੰ ਜਨਮ ਦਿਨ ਤੇ ਤੋਹਫਾ ਦੇ ਦੇ।
ਨਾ ਨਾ, ਤੇਰੇ ਦਾ ਮੈਂ ਨਾ ਲਾ ਦਿਆਂਗੇ, ਕੋਈ ਗੱਲ ਨਹੀਂ।
ਕਿਆ ਬਾਤ ਆ ਯਾਰ, ਸਿਰਾ ਬੰਦੇ ਨੂੰ ਤੁਰੇ ਜਾਂਦੇ ਨੂੰ ਚੀਜ਼ ਫਿੱਟ ਆ ਗਈ। ਜਿਹੜੀ ਚੀਜ਼ ਕਮਾਲ ਹੁੰਦੀ ਐ ਕਮਾਲ ਹੁੰਦੀ ਆ। ਲੈ ਵੀ ਸੱਜਣੋ, ਵੀਡੀਓ ਦੇ ਐਂਡ ਤੇ ਫੇਰ ਇਹਨੂੰ ਚੱਲਦਾ ਦੇਖਿਓ, ਸਫਾਈ ਦੇਖਿਓ। ਨਿੱਕੇ ਪੱਠਿਆਂ ਨੂੰ ਕੋਈ ਹੋਰ ਵੱਢਣ ਵਾਲਾ ਸੰਦ ਤੁਹਾਡੇ ਵੀ ਨਿਗਾਹ 'ਚ ਹੈਗਾ, ਮੈਨੂੰ ਦੱਸਿਓ। ਰੇਟ ਜਿਹੜਾ ਕਹਿਤਾ ਮੈਂ 1,35,000 ਰੁਪਈਆ ਉਹੀ ਰਹੂਗਾ, ਜਿਹੜੀ ਗਾਰੰਟੀ ਮੈਂ ਕਹਿਤੀ ਆ ਜਾਂ ਬਾਈ ਨੇ ਕਹਿਤੀ ਉਹੀ ਰਹੂਗੀ। ਆਏ ਨੀਗਾ ਵੀ ਤੁਸੀਂ ਕਹੋਗੇ ਵੀ ਕੰਪਨੀ ਵਾਲੇ ਕੋਈ ਗੱਲ ਬਦਲ ਦੇਣਗੇ। ਜੇ ਕਿਸੇ ਨੇ ਲੈਣਾ, ਤੁਸੀਂ 5000 ਰੁਪਈਆ ਅਕਾਊਂਟ 'ਚ ਪਾ ਕੇ ਮੰਗਵਾ ਲਓ, ਤੁਹਾਡੇ ਘਰੇ ਡਿਲੀਵਰੀ ਆ ਜਾਊਗੀ। ਤੇ ਲੈ ਬਾਈ ਕਰ ਸਟਾਰਟ, ਨੂੰ ਚਲਾ ਕੇ ਦਿਖਾ ਮੈਨੂੰ ਮਾੜਾ ਜਿਹਾ। ਕੋਈ ਬਾਹਲਾ ਐਡਾ ਕੋਈ ਮੰਤਰ ਵਾਲਾ ਕੰਮ ਵੀ ਹੈ ਨਹੀਂ, ਚਲਾਉਣਾ ਵੀ ਸੌਖਾ ਹੀ ਆ। ਵੇਖਿਆ ਆ ਕਿਉਂ?
ਭੈਣ ਦੀ।